ਮੈਨੂੰ ਕੈਲੀਫੋਰਨੀਆ 'ਚ ਇੱਕ ਬੰਦਾ ਮਿਲਿਆ ਕਹਿੰਦਾ ਮੇਰਾ ਤਾਂ ਕੋਈ ਭਰੋਸਾ ਨਹੀਂ ਰਿਹਾ ਮੈਂ ਕਿਹਾ ਕਿਉਂ ਕਹਿੰਦਾ ਖੰਡ ਪਾਠ ਰਖਾਇਆ ਸੀ ਲੰਗਰ ਤੇ ਹਜ਼ਾਰਾਂ ਡਾਲਰ ਖਰਚ ਕੀਤੇ ਨੇ ਗੁਰਦੁਆਰੇ ਦਾ ਸਾਜ਼ੋ ਸਮਾਨ ਵੀ ਬਣਾ ਕੇ ਦਿੱਤਾ ਹੈ ਸੁੰਦਰ-ਸੁੰਦਰ ਕਾਲੇ ਨੇ ਵੀ ਲਿਆਂਦੇ ਭਾਂਡੇ ਲਿਆਂਦੇ ਲੰਗਰ ਚਲਾਇਆ ਖੰਡ ਪਾੜ ਦਾ ਖਰਚਾ ਕੀਤਾ ਪਰ ਸਿੱਤੇ ਮਕਦਮੇ ਚ ਹਾਰ ਗਏ ਸਾਡੀ ਇੱਛਾ ਪੂਰੀ ਨਹੀਂ ਸਾਡੀ ਤੇ ਸ਼ਰਦਾ ਹੀ ਨਹੀਂ ਰਹੀ ਇਹਦਾ ਹੀ ਮਤਲਬ ਹੈ ਪ੍ਰਮਾਤਮਾ ਦੀ ਇੱਕੋ ਹੀ ਡਿਊਟੀ ਹੈ ਸਾਡੀਆਂ ਇੱਛਾਵਾਂ ਪੂਰੀਆਂ ਕਰੇ ਕਤਈ ਨਹੀਂ ਸੰਸਾਰ ਦੇ ਵਿੱਚ ਪ੍ਰਮਾਤਮਾ ਦੀ ਇੱਛਾ ਚੱਲਦੀ ਹੈ ਸਾਡੀ ਇੱਛਾ ਨਹੀਂ ਚੱਲਦੀ ਨਹੀਂ ਚੱਲਦੀ ਅਗਰ ਕੋਈ ਬੱਚਾ ਇਹ ਆਖੇ ਮੈਂ ਜਵਾਨ ਨਾ ਆਵਾ ਉਹ ਤੇ ਹੋਵੇਗਾ ਅਗਰ ਕੋਈ ਜਵਾਨ ਹੈ ਆਖੇ ਮੈਂ ਬੁੱਢਾ ਨਾ ਆਵਾ ਹੋਵੇਗਾ ਅਗਰ ਕੋਈ ਬੁੱਢਾ ਇਹ ਆਖੇ ਮੈਂ ਨਾ ਮਰਾਂ ਮਰੇਗਾ ਕਿਸ ਤਰ੍ਹਾਂ ਮਨੁੱਖ ਦੀ ਇੱਛਾ ਚਲੇਗੀ ਇੱਛਾ ਉਸੇ ਦੀ ਚਲਦੀ ਹੈ ਅਗਰ ਮੇਰੀ ਕੋਈ ਇੱਛਾ ਪੂਰੀ ਹੋ ਗਈ ਹੈ ਤੇ ਇਸ ਵਾਸਤੇ ਹੋਈ ਹੈ ਪ੍ਰਮਾਤਮਾ ਦੀ ਇੱਛਾ ਵੀ ਇਹੀ ਸੀ ਕਿ ਜੇ ਕੋਈ ਨਹੀਂ ਹੋਈ ਤੇ ਉਹਦੀ ਇੱਛਾ ਕੁਝ ਹੋਰ ਹੈ ਉਹਦੀ ਰਜ਼ਾ ਚ ਰਾਜ਼ੀ ਰਹੇ ਇਹਨੂੰ ਕਹਿੰਦੇ ਨੇ ਬਾਣਾ ਮੰਨਣਾ ਬਾਣੇ ਵਿੱਚ ਕੋਈ ਵਿਰਲਾ ਆਇਆ